ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਰਾ ਮੇਰਿਓ, ਬੈਠੇ ਹਾਂ ਆਪਾਂ ਅੱਜ ਪਿੰਡ ਕਰੰਡੀ, ਜਿਹੜਾ ਸਰਦੂਲਗੜ੍ਹ ਤੋਂ ਚੌਦਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਹੈ, ਤੇ ਸਾਡੇ ਨਾਲ ਬਾਈ ਜੀ ਨੇ, ਇਹਨਾਂ ਦੀ ਬੇਟੀ ਹੈ ਰਵੀਨਾ ਕੌਰ, ਉਮਰ ਸੋਲਾਂ ਸਾਲ। ਸੋ ਮੈਂ ਸਾਰੇ ਭਰਾਵਾਂ ਨੂੰ ਫਿਰ ਬੇਨਤੀ ਕਰਨਾ ਚਾਹਣਾ ਵੀ ਤੁਸੀਂ ਨਾ ਵੀਡੀਓ ਸਕਿਪ ਨਾ ਕਰੋ ਵੀਰ ਬਣ ਕੇ, ਰਿਕੁਐਸਟ ਕਰਦਾ, ਮੈਂ ਹੱਥ ਜੋੜਦਾ। ਆਹ ਸਾਡੀ ਜਿਹੜੀ ਗੁੜੀ ਹੈ ਨਾ, ਇਹਦੀਆਂ ਦੋਨੇ ਕਿਡਨੀਆਂ ਸੌ ਪਰਸੈਂਟ ਡੈਮੇਜ ਨੇ। ਸੋ ਕਿਡਨੀ ਟਰਾਂਸਪਲਾਂਟ ਕਰਨੀ ਪਊਗੀ ਤੇ ਟਰਾਂਸਪਲਾਂਟ ਦੀ ਸਾਰਾ ਜਿਹੜਾ ਕੰਮ ਹੈ, ਮਤਲਬ ਕਿ ਸਾਡਾ ਲਿਖਤ ਪੜਤ ਵਾਲਾ ਉਹ ਹੋ ਗਿਆ। ਹੁਣ ਸਾਨੂੰ ਖਰਚਾ ਚਾਹੀਦਾ ਭਰਾ ਮੇਰੇ ਪੂਰਾ ਪੰਦਰਾਂ ਲੱਖ ਰੁਪਈਆ। ਸੋ ਜਿੰਨੇ ਭਰਾ ਮੇਰੇ ਪੈਸੇ ਡੋਨੇਟ ਕਰ ਸਕਦੇ ਆ, ਅਸੀਂ ਇਹਨਾਂ ਦਾ ਖਾਤਾ ਨੰਬਰ ਦੇਵਾਂਗੇ, ਸਕੈਨਰ ਦੇਵਾਂਗੇ। ਆ ਸਾਡੀ ਭੈਣ ਹੈ ਛੋਟੀ ਜੀ, ਉਮਰ ਦੇਖ ਲਓ ਤੁਸੀਂ ਸਾਰੀ ਸੋਲਾਂ ਸਾਲਾਂ ਦੀ ਹੈ, ਪਰ ਪ੍ਰਮਾਤਮਾ ਦੇ ਰੰਗ ਨੇ, ਕਰਮ ਨੇ ਬੰਦੇ ਦੇ, ਉਹ ਭੁਗਤਣੇ ਪੈਣਗੇ। ਸੋ ਬਾਕੀ ਪ੍ਰਮਾਤਮਾ ਮਿਹਰ ਕਰੂਗਾ, ਸਾਡੀ ਗੁੜੀਆ ਛੇਤੀ ਠੀਕ ਹੋ ਜੂਗੀ। ਤੇ ਆਪਾਂ ਫਾਦਰ ਸਾਹਿਬ ਨਾਲ ਗੱਲ ਕਰਦੇ ਆਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਇਹ ਕਦੋਂ ਦੀ ਗੁੜੀਆ ਆਪਣੀ, ਕਦੋਂ ਦੀ ਪ੍ਰੋਬਲਮ ਸ਼ੁਰੂ ਹੋਈ ਹੈ ਇਹ?
ਛੇਵੇਂ ਮਹੀਨੇ ਦੀ ਜੀ ਪੰਦਰਾਂ ਤਰੀਕ ਨੂੰ ਪਤਾ ਲੱਗਿਆ ਸਾਨੂੰ।
ਅੱਛਾ, ਛੇਵੇਂ ਮਹੀਨੇ ਦੀ ਪੰਦਰਾਂ ਤਰੀਕ ਨੂੰ।
ਹਾਂਜੀ।
ਮੈਂ ਸੁਣਿਆ ਸੀ ਪੜ੍ਹਨ ਚ ਵੀ ਬਹੁਤ ਹੁਸ਼ਿਆਰ ਹੈ।
ਹਾਂਜੀ, ਇੱਦਾਂ ਮੈਰੀਟੋਰੀਅਸ ਸਕੂਲ 'ਚ ਨੰਬਰ ਪਿਆ ਸੀ ਮੋਹਾਲੀ, ਤੇ ਉਹਨਾਂ ਨੇ ਮਤਲਬ ਫਿਟ ਮੈਡੀਕਲ ਮੰਗਿਆ ਸੀ।
ਅੱਛਾ ਜੀ, ਅੱਛਾ ਜੀ।
ਜਦੋਂ ਮੈਡੀਕਲ ਕਰਾਇਆ, ਉਦੋਂ ਦਿੱਕਤ ਅੱਗੇ ਆ ਗਈ।
ਤੇ ਜਦੋਂ ਤੁਹਾਨੂੰ ਇਹ ਪਤਾ ਲੱਗਿਆ ਵੀ ਉਦੋਂ ਹੀ ਪਤਾ ਲੱਗਿਆ ਤੁਹਾਨੂੰ, ਮਤਲਬ ਕਿ ਦੋਵੇਂ ਗੁਰਦੇ ਡੈਮੇਜ ਆ, ਜਿਹੜੀ ਕਿਡਨੀ ਡੈਮੇਜ ਹੈ?
ਨਾ ਜੀ ਨਾ ਜੀ, ਇਹ ਲੱਗਿਆ ਜੀ ਛਠੇ ਮਹੀਨੇ ਦੀ ਸਾਨੂੰ ਉਨੱਤੀ ਤਰੀਕ ਨੂੰ, ਅਠਾਈ ਉਨੱਤੀ ਤਰੀਕ ਨੂੰ।
ਅੱਛਾ, ਤੇ ਜਿਹੜਾ ਹੁਣ ਟਰਾਂਸਪਲਾਂਟ ਹੋਊਗੀ ਕਿਡਨੀ, ਉਹ ਕੌਣ ਕਰ ਰਿਹਾ?
ਹਾਂ ਹਾਂਜੀ। ਔਰ ਮੁਹਾਲੀ ਤੋਂ ਜੀ ਅਰਜਿੰਦਰ ਬੈਂਸ।
ਨਹੀਂ, ਉਹ ਡਾਕਟਰ ਨਹੀਂ, ਮੈਂ ਕਿਡਨੀ ਕੌਣ ਕਰ ਰਿਹਾ ਮਤਲਬ ਕਿ?
ਭੂਆ, ਭੂਆ, ਇਹਦੀ ਭੂਆ।
ਅੱਛਾ, ਭੂਆ ਕਰ ਰਹੇ ਨੇ।
ਹਾਂਜੀ।
ਅੱਛਾ ਅੱਛਾ, ਸੋ ਉਹ
ਕ੍ਰਿਸ਼ਨ ਦਾ ਨਾਮ ਹੈ ਜੀ।
ਅੱਛਾ, ਕ੍ਰਿਸ਼ਨਾ ਨਾਮ ਹੈ।
ਹਾਂਜੀ।
ਸੋ ਭਰਾ ਮੇਰੇ, ਤੁਸੀਂ ਸਾਰੀ ਗੱਲਬਾਤ ਸਮਝ ਗਏ ਹੋਵੋਗੇ। ਗੁੜੀਆ ਦੀ ਕਿਡਨੀ ਟਰਾਂਸਪਲਾਂਟ ਹੋਊਗੀ ਤੇ ਭੂਆ ਕਿਡਨੀ ਦੇਣ ਜਾ ਰਹੀ ਹੈ ਤੇ ਰੁਪਈਆ ਖਰਚਾ ਹੋਊਗਾ ਭਰਾ ਮੇਰੇ ਪੰਦਰਾਂ ਲੱਖ। ਕੋਈ ਵੀ ਭਰਾ ਜਿਹੜਾ ਵੀਡੀਓ ਦੇਖੀ ਜਾਂਦਾ, ਜੇ ਤੁਸੀਂ ਨਹੀਂ ਵੀ ਡੋਨੇਟ ਕਰ ਸਕਦੇ ਨਾ, ਕੋਈ ਕੋਈ ਧੱਕਾ ਨਹੀਂ ਕਿਸੇ ਨਾਲ ਵੀ। ਫਾਦਰ ਸਾਹਿਬ ਨਾਲ ਮੇਰੀ ਪਹਿਲਾਂ ਗੱਲ ਹੋਈ ਹੈ, ਇਹਨਾਂ ਨੇ ਕਿਹਾ ਸੀ ਸਾਡਾ ਮੰਗਣ ਨੂੰ ਦਿਲ ਨਹੀਂ ਕਰਦਾ, ਪਰ ਹਾਲਾਤ ਹੁਣ ਇਹੋ ਜਿਹੇ ਬਣ ਗਏ ਵੀ ਪੰਦਰਾਂ ਲੱਖ ਅਮਾਉਂਟ ਕੋਈ ਥੋੜੀ ਨਹੀਂ ਹੁੰਦੀ। ਕੋਈ ਵੀ ਭਰਾ ਜਿਹੜਾ ਵੀਡੀਓ ਦੇਖੀ ਜਾਂਦਾ ਹੈ, ਜੇ ਤੁਸੀਂ ਪੈਸੇ ਨਹੀਂ ਦੇ ਸਕਦੇ ਨਾ ਭਰਾ ਮੇਰੇ, ਵੀਡੀਓ ਸ਼ੇਅਰ ਕਰ ਦਿਓ ਕਿ ਇਹ ਕਿੰਨਾ ਖਰਚਾ ਦੱਸਿਆ ਡਾਕਟਰ ਸਾਹਿਬ ਨੇ?
ਹਾਂਜੀ। ਇਹ ਲੱਗ ਜੂਗੀ ਪੰਦਰਾਂ ਤੇ ਵੀ ਲੱਗ ਜੂਗੀ।
ਪੰਦਰਾਂ ਲੱਖ ਦੇ ਲਗਭਗ, ਮਤਲਬ ਕਿ ਪੰਦਰਾਂ ਲੱਖ ਰੁਪਇਆ ਤੁਹਾਡਾ ਰਹਿਣ ਸਹਿਣ ਦਾ।
ਹਾਂ ਹਾਂ।
ਗੁੜੀਆਂ ਨੂੰ ਵੀ ਰੱਖਣਗੇ ਉੱਥੇ ਥੋੜਾ ਦੇਣਾ ਤੇ ਭੂਆ ਨੂੰ ਵੀ ਰੱਖਣਗੇ ਥੋੜਾ ਦੇਣਾ।
ਹਾਂਜੀ। ਰੱਖਣ।
ਇਹ ਜਿਹੜੀਆਂ ਬਾਕੀ ਤੁਹਾਨੂੰ ਐਸਟੀਮੇਟ ਬਣਾ ਕੇ ਦੱਸਿਆ ਵੀ ਤੁਹਾਡੇ ਹਿਸਾਬ ਨਾਲ ਪੰਦਰਾਂ ਲੱਖ ਰੁਪਇਆ ਖਰਚਾ ਆਊਗਾ।
ਹਾਂਜੀ। ਹਾਂਜੀ, ਬਾਕੀ ਕੁਝ ਲੱਗੇ ਵੀ ਬਹੁਤ ਹੈ ਪਹਿਲਾਂ ਬਿਮਾਰੀ।
ਪਹਿਲਾਂ ਜਿਹੜੀਆਂ ਮਤਲਬ ਕਿ ਤੁਸੀਂ ਪਹਿਲਾਂ ਕਿੱਥੇ ਕਿੱਥੇ ਲੱਗੇ ਪੈਸੇ
ਪਹਿਲਾਂ ਉੱਥੇ ਲੱਗੇ ਸਾਰੇ
ਜਿਹੜੀਆਂ ਤੁਸੀਂ ਇਹ ਮਤਲਬ ਕਿ ਆਹ ਕਰਵਾਈਆਂ, ਕੀ ਬੋਲਦੇ ਉਹਨੂੰ, ਰਿਪੋਰਟਾਂ ਰਿਪੋਰਟਾਂ ਕਰਵਾਈਆਂ।
ਰਿਪੋਰਟਾਂ। ਰਿਪੋਰਟਾਂ ਰਿਪੋਰਟਾਂ ਕਰਾਈਏ ਜੀ, ਉਦੋਂ ਦੀ ਦਾਖਲ ਵੀ ਰਹੀ ਹੈ ਉੱਥੇ ਦੋ ਦੋ ਤਿੰਨ ਤਿੰਨ ਦਿਨ।
ਅੱਛਾ, ਮੈਂ ਚਲ ਆਪਦੇ ਵੱਲੋਂ,
ਹਾਂ, ਦਵਾਈ ਵੀ ਇਹਨੂੰ ਲਗਾਤਾਰ ਚੱਲਦੀ ਰਹੀ ਉਦੋਂ ਦੀ।
ਅੱਛਾ
ਸੱਤਵੇਂ ਮਹੀਨੇ ਦੀ ਇੱਕ ਤਰੀਕ ਤੋਂ ਬਾਅਦ ਇਹਨੂੰ ਲਗਾਤਾਰ ਦਵਾਈ ਚੱਲੀ ਹੈ।
ਚਲੋ ਤੁਸੀਂ ਹੌਸਲਾ ਰੱਖਣਾ ਤੇ ਜਿਹੜੇ ਵੀਡੀਓ ਦੇਖੀ ਜਾਂਦੇ ਆਪਣਾ ਸਾਥ ਦੇਣਗੇ। ਬਹੁਤ ਵੱਡੀ ਹੈ ਤੇ ਪੈਸੇ ਡੋਨੇਟ ਕਰਨ ਵਾਲੇ ਬਹੁਤ ਜਾਣੇ ਬੈਠੇ ਆ। ਕੋਈ ਵੀ ਭਰਾ ਕੋਈ ਸੌ ਪੰਜਾਹ, ਆਪਾਂ ਸਕੈਨਰ ਦਿੱਤਾ ਨਾਲ, ਤੁਸੀਂ ਇਹਦੇ ਵਿੱਚ ਪੈਸੇ ਸੈਂਡ ਕਰ ਸਕਦੇ ਹੋ ਭਰਾ ਮੇਰੇ। ਇਹਨਾਂ ਦਾ ਬਕਾਇਦਾ ਨੰਬਰ ਵੀ ਦਿੱਤਾ ਜਾਊਗਾ। ਮੈਂ ਤੁਹਾਨੂੰ ਫੇਰ ਦੱਸ ਦਿੰਦਾ ਵੀ ਪਿੰਡ ਹੈਗਾ ਹੈ ਕਰੰਡੀ, ਸਰਦੂਲਗੜ੍ਹ ਤੋਂ ਪੰਦਰਾਂ ਕਿਲੋਮੀਟਰ ਦੀ ਦੂ- ਅ, ਦੂਰੀ ਤੇ ਹੈ, ਜ਼ਿਲ੍ਹਾ ਮਾਨਸਾ ਜੀ। ਸੋ ਬਾਕੀ ਸਾਰੇ ਪਿੰਡ ਦੇ ਪਤਵੰਤ, ਸਾਰੇ ਸਾਡੇ ਵੱਡੇ, ਸਾਡੇ ਬਜ਼ੁਰਗ ਬੈਠੇ ਨੇ, ਸਾਰਿਆਂ ਨੇ ਸਾਥ ਦਿੱਤਾ ਹੈ। ਵਧੀਆ ਕਹਿੰਦੇ ਵੀ ਅਸੀਂ ਕੁੜੀਆਂ ਨੂੰ ਜਲਦੀ ਤੋਂ ਜਲਦੀ ਠੀਕ ਕਰਾਂਗੇ। ਸੋ ਤੁਹਾਡੇ ਭਰਾਵਾਂ ਦਾ ਸਾਥ ਦੀ ਲੋੜ ਹੈ ਭਰਾ ਮੇਰਿਓ, ਤੇ ਜਿਹੜਾ ਭਰਾ ਪੈਸੇ ਦੇ ਸਕਦਾ ਸਕੈਨਰ ਤੇ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ। ਸਤਿ ਸ਼੍ਰੀ ਅਕਾਲ ਜੀ।